ਤੇ ਅੱਜ ਸਾਰੇ ਸਿੱਖ ਕੌਮ ਨੂੰ ਟਰੋਲ ਕੀਤਾ ਜਾ ਰਿਹਾ। ਮੁੱਖ ਮੰਤਰੀ ਤੱਕ ਬੋਲ ਪਿਆ, ਮੁੱਖ ਮੰਤਰੀ ਦਾ ਬਿਆਨ ਆ ਗਿਆ, ਚਲੋ ਚੰਗੀ ਗੱਲ ਆ, ਅਸੀਂ ਧੰਨਵਾਦ ਕਰਦੇ ਹਾਂ। ਤੇ ਹੋਰ ਸਾਰੇ ਇੱਕਾ ਦੁੱਕਾ ਨੂੰ ਛੱਡ ਕੇ ਚਰਨਜੀਤ ਸਿੰਘ ਚੰਨੀ ਉਹਦੇ ਘਰ ਜਾ ਆਇਆ ਕਿ ਮੰਦਰ ਦੇ ਵਿੱਚ ਇੱਕ ਬੱਚੀ ਦੇ ਨਾਲ ਛੇ ਜਾਣੇ ਬ੍ਰਾਹਮਣ ਨੇ ਰੇਪ ਕੀਤਾ ਸੀ, ਕਿ ਉਹ ਸਾਰੇ ਬ੍ਰਾਹਮਣ ਮਾੜੇ ਹੋ ਗਏ? ਜਾਂ ਜਾਤ ਜਾਂ ਪਾਤ ਕੋਈ ਮਾੜੀ ਨਹੀਂ ਹੁੰਦੀ ਸਾਰੀ, ਜਾਂ ਧਰਮ। ਅੱਜ ਦਿਨ ਦੀਆਂ ਜਿਹੜੀਆਂ ਕਿ ਚਾਰ ਮੁੱਖ ਖਬਰਾਂ ਨੇ ਤੁਹਾਨੂੰ ਸੁਣਾਉਣੇ ਆ, ਬੜੇ ਧਿਆਨ ਦੇ ਨਾਲ ਸੁਣਨਾ। ਵੀਡੀਓ ਨੂੰ ਤੁਸੀਂ ਆਪੇ ਸ਼ੇਅਰ ਕਰ ਦੇਣਾ ਤੇ ਲੋੜ ਨਹੀਂ ਪੈਣੀ ਮੈਨੂੰ ਲੱਗਦਾ, ਕਿਉਂਕਿ ਜਿਹੜੇ ਕਹਿੰਦੇ ਆ ਕਿ ਸਿੱਖ ਇਸ ਦੇਸ਼ ਦੇ ਵਿੱਚ ਘੱਟ ਗਿਣਤੀ ਨਹੀਂ, ਤੇ ਅੱਜ ਬੇਗਾਨਗੀ ਦਾ ਅਹਿਸਾਸ ਉਹਨਾਂ ਨੂੰ ਬਾਰ-ਬਾਰ ਕਰਾਇਆ ਜਾ ਰਿਹਾ। ਇਸੇ ਮੁੱਦੇ ਤੇ ਗੱਲਬਾਤ ਕਰਾਂਗੇ ਤੇ ਕਈ ਅਹਿਮ ਖਬਰਾਂ ਨੇ, ਬੜੇ ਧਿਆਨ ਦੇ ਨਾਲ ਸੁਣਨਾ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਹਾਈ ਕੋਰਟ ਦੇ ਵਿੱਚ ਚੌਥੀ ਵਾਰ ਜਿਹੜੀ ਪਟੀਸ਼ਨ ਪਾਈ ਗਈ ਕਿ ਲੋਕ ਸਭਾ ਦੇ ਜਿਹੜਾ ਮੈਂਬਰ ਨੇ, ਐਮਪੀ ਨੇ, ਤੇ ਉਹਨਾਂ ਨੂੰ ਕਿ ਜਿਹੜਾ ਪਰੋਲ ਦਿੱਤੀ ਜਾਵੇ। ਪਰ ਹੁਣ ਇੱਕ ਵੱਡਾ ਪੰਜਾਬ ਸਰਕਾਰ ਨੇ ਕੀ ਕੀਤਾ, ਜਿਹੜਾ ਡੀਸੀ ਅੰਮ੍ਰਿਤਸਰ ਵੱਲੋਂ ਜਿਹੜਾ ਇਹ ਲਿਖ ਕੇ ਦਿੱਤਾ ਗਿਆ ਹਾਈ ਕੋਰਟ ਦੇ ਵਿੱਚ ਕਿ ਅੰਮ੍ਰਿਤਪਾਲ ਤੋਂ ਖਤਰਾ, ਕਿਉਂਕਿ ਇਹ ਤਾਂ ਪਹਿਲਾਂ ਹੀ ਪਤਾ ਸੀ ਕਿ ਸਿੱਖਾਂ ਨੂੰ ਕਦੇ ਇਨਸਾਫ ਨਹੀਂ ਮਿਲਦਾ। 42 42, 43 43 ਸਾਲ ਹੋ ਗਏ, ਉਦੋਂ ਇਨਸਾਫ ਨਹੀਂ ਮਿਲਿਆ। ਕੁਝ ਕੁ ਇਨਸਾਫ ਆ ਜਿਹੜਾ ਉਹ ਸੀਬੀਆਈ ਅਦਾਲਤ ਜ਼ਰੂਰ ਦੇ ਰਹੀ ਆ, ਉਹ 90 92 ਦਹਾਕੇ ਦਾ ਦੇ ਰਹੀ ਆ ਸਿਰਫ। ਉਹਦਾ ਧੰਨਵਾਦ ਕਰਨਾ ਚਾਹੁੰਦੇ ਆ ਸੀਬੀਆਈ ਕੋਰਟ ਦਾ। ਪਰ ਮੈਂ ਤੁਹਾਨੂੰ ਇੱਥੇ ਦੱਸ ਦੇਵਾਂ, ਪੰਜਾਬ ਸਰਕਾਰ ਵੱਲੋਂ ਜਿਹੜਾ ਲਗਾਤਾਰ ਜਿਹੜਾ ਭਾਈ ਅੰਮ੍ਰਿਤਪਾਲ ਦੇ ਖਿਲਾਫ ਆ ਜਿਹੜਾ ਉਹਦਾ ਜਵਾਬ ਦਿੱਤਾ ਜਾਂਦਾ ਕਿ ਇਹਨੂੰ ਛੱਡਿਆ ਨਾ ਜਾਵੇ ਜੇਲ੍ਹ ਦੇ ਵਿੱਚ। ਦੂਸਰੇ ਪਾਸੇ ਜੇ ਆਪਾਂ ਗੱਲ ਅਕਾਲੀ ਦਲ ਦੀ ਕਰ ਲਈਏ, ਉਹਨੇ ਵੀ ਇਹੀ ਕੁਝ ਕੀਤਾ ਸੀ। ਤੇ ਅੱਜ ਭਗਵੰਤ ਮਾਨ ਦੇ ਜਿਹੜੇ ਕੁਝ ਚਮਚੇ ਆ ਉਸੇ ਪਾਰਟੀ ਦੇ, ਜਿਹੜਾ ਉਹ ਫੋਟੋਆਂ ਐਡਿਟ ਕਰ ਕਰਕੇ ਇਹ ਲਾ ਰਹੇ ਆ ਕਿ ਸੁਖਬੀਰ ਬਾਦਲ ਨੇ ਇੱਕ ਬਿਆਨ ਦਿੱਤਾ ਸੀ ਕਿ ਭਾਈ ਜਗਤਾਰ ਸਿੰਘ ਹਵਾਰਾ ਪੰਜਾਬ ਦੀ ਜਿਹੜਾ ਜੇਲ੍ਹ ਦੇ ਵਿੱਚ ਨਹੀਂ ਆ ਸਕਦਾ, ਉਹਨੇ ਮਰਡਰ ਕੀਤਾ, ਉਹਨੇ ਫਲਾਨਾ ਕੀਤਾ। ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਜਿਹੜਾ 4 ਲੱਖ ਲੋਕਾਂ ਦੀ ਵੋਟ ਪਾਈ ਆ, 20 ਲੱਖ ਲੋਕਾਂ ਦਾ ਨੁਮਾਇੰਦਾ, ਤੇ ਤੁਸੀਂ ਅੱਜ ਉਸ ਨੂੰ ਜਿਹੜਾ ਪਰੋਲ ਨਹੀਂ ਦਿੱਤੀ ਜਾ ਰਹੀ ਆ। ਕਿਉਂ ਨਹੀਂ ਦਿੱਤੀ ਗਈ? ਕੀ ਅੰਮ੍ਰਿਤਪਾਲ ਤੋਂ ਕਾਹਦਾ ਖਤਰਾ? ਸਿਰਫ ਇੱਕ 2027 ਦੀਆਂ ਵੋਟਾਂ ਤੱਕ ਇਹਨਾਂ ਦੇਖਣਾ ਕਿ ਅਸੀਂ ਵੋਟਾਂ ਕਿਵੇਂ ਜਿੱਤਣੀਆਂ, ਕਿਵੇਂ ਲੋਕਾਂ ਨੂੰ ਭਰਮਾਉਣਾ ਗਾ।
ਤੇ ਇਹ ਜਿਹੜਾ ਕਿ ਸਰਕਾਰ ਵੱਲੋਂ ਜਿਹੜਾ ਇੱਕ ਸਿੱਖਾਂ ਦੇ ਨਾਲ ਇਹ ਵੀ ਇੱਕ ਧੱਕਾ ਕੀਤਾ ਗਿਆ। ਨਾਲ ਹੀ ਇਹਦੇ ਖਬਰ ਇੱਕ ਹੋਰ ਜੁੜੀ ਆ, ਜਿਹੜੀ ਕਿ ਇੱਕ ਦਰਿੰਦੇ ਵੱਲੋਂ 13 ਸਾਲਾਂ ਦੀ ਲੜਕੀ ਜਿਹੜੀ ਜਲੰਧਰ ਦੇ ਵਿੱਚ, ਸਾਰਿਆਂ ਨੂੰ ਪਤਾ ਕਿ ਕਿਸ ਤਰ੍ਹਾਂ ਦਰਿੰਦਗੀ ਕੀਤੀ ਆ ਉਸ ਦਰਿੰਦੇ ਵੱਲੋਂ, ਪਰ ਮੀਡੀਆ ਵੱਲੋਂ ਤੇ ਕੁਝ ਲੋਕਾਂ ਵੱਲੋਂ ਤੇ ਇਹ ਪ੍ਰਚਾਰਿਆ ਗਿਆ ਜੀ ਉਹ ਸਿੱਖ ਸੀ, ਉਹਦੇ ਅੰਮ੍ਰਿਤ ਛਕਿਆ ਸੀ, ਉਹਨੇ ਕਿਰਪਾਨ ਪਾਈ ਸੀ, ਬੜਾ ਮੁੱਦਾ ਉਭਾਰਿਆ, ਜਾਣੀ ਕਿ ਸਿੱਖ ਕੌਮ ਨੂੰ ਟਰੋਲ ਕੀਤਾ। ਭਾਈ ਮੈਂ ਕਹਿੰਦਾ ਕਿ ਜਿਹੜਾ ਬੰਦਾ ਇਹੋ ਜਿਹੇ ਪਾਪ ਕਰਦਾ, ਘਿਨਾਉਣੇ ਦਰਿੰਦਗੀਆਂ ਕਰਦਾ, ਉਹਦਾ ਕੋਈ ਧਰਮ ਨਹੀਂ ਹੁੰਦਾ। ਤੇ ਕਠੂਆ ਦੇ ਵਿੱਚ ਤੁਸੀਂ, ਮੈਂ ਪਹਿਲਾਂ ਵੀ ਕਹਿ ਕੇ ਜ਼ਿਕਰ ਕਰਦਾ ਹੁੰਨਾ ਕਿ ਮੰਦਰ ਦੇ ਵਿੱਚ ਇੱਕ ਬੱਚੀ ਦੇ ਨਾਲ ਛੇ ਜਾਣੇ ਬ੍ਰਾਹਮਣ ਨੇ ਰੇਪ ਕੀਤਾ ਸੀ, ਕਿ ਉਹ ਸਾਰੇ ਬ੍ਰਾਹਮਣ ਮਾੜੇ ਹੋ ਗਏ? ਜਾਂ ਜਾਤ ਜਾਂ ਪਾਤ ਕੋਈ ਮਾੜੀ ਨਹੀਂ ਹੁੰਦੀ ਸਾਰੀ, ਜਾਂ ਧਰਮ ਆ, ਪਰ ਕੁਝ ਦਰਿੰਦੇ ਆ ਤੇ ਉਹਨਾਂ ਨੂੰ ਠੀਕ ਆ ਕਿ ਭਾਈ ਉਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਆ। ਠੀਕ ਆ ਕਿ ਭਾਈ ਉਹ ਸਿੱਖ ਕੌਮ ਦਾ ਜਿਹੜਾ ਕਿ ਇੱਕ ਮੋਹਰਾ ਪਾਇਆ ਹੋਇਆ ਗਾ ਉਹਨਾਂ ਨੇ ਕਿ ਦਾੜ੍ਹੀ ਰੱਖ ਲਈ, ਅੰਮ੍ਰਿਤ ਛਕ ਲਿਆ ਜੀ, ਅੰਮ੍ਰਿਤ ਛਕ ਕੇ ਕਹਿ ਲਈਏ ਕਿ ਉਹ ਸ਼ੁੱਧ ਬਣ ਗਿਆ। ਸ਼ੁੱਧ ਸਾਨੂੰ ਬਣਾਇਆ ਸੀ, ਪਰ ਜਿਹੜੀ ਕਿ ਦਰਿੰਦਗੀ ਹੁੰਦੀ ਆ ਬੰਦੇ ਦੇ ਅੰਦਰ ਆ, ਮਾਨਸਿਕਤਾ ਹੁੰਦੀ ਆ, ਉਹਨੂੰ ਨਹੀਂ ਬਦਲਿਆ ਜਾ ਸਕਦਾ। ਤੇ ਅੱਜ ਸਾਰੇ ਸਿੱਖ ਕੌਮ ਨੂੰ ਟਰੋਲ ਕੀਤਾ ਜਾ ਰਿਹਾ। ਮੁੱਖ ਮੰਤਰੀ ਤੱਕ ਬੋਲ ਪਿਆ, ਮੁੱਖ ਮੰਤਰੀ ਦਾ ਬਿਆਨ ਆ ਗਿਆ, ਚਲੋ ਚੰਗੀ ਗੱਲ ਆ, ਅਸੀਂ ਧੰਨਵਾਦ ਕਰਦੇ ਹਾਂ। ਤੇ ਹੋਰ ਸਾਰੇ ਇੱਕਾ ਦੁੱਕਾ ਨੂੰ ਛੱਡ ਕੇ ਚਰਨਜੀਤ ਸਿੰਘ ਚੰਨੀ ਉਹਦੇ ਘਰ ਜਾ ਆਇਆ, ਬਾਦਲ ਪਰਿਵਾਰ ਉਹਦੇ ਘਰ ਜਾ ਆਇਆ, ਫਲਾਨਾ ਧਮਕਾ ਉਹਦੇ ਘਰ ਜਾ ਆਇਆ। ਠੀਕ ਆ ਕਿ ਭਾਈ ਹਮਦਰਦੀ ਪ੍ਰਗਟਾਉਣੀ ਚਾਹੀਦੀ ਆ ਹਰ ਇੱਕ ਬੱਚੇ ਦੇ ਨਾਲ। ਪਰ ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਜਦੋਂ ਹੁਸ਼ਿਆਰਪੁਰ ਦੇ ਵਿੱਚ 5 ਸਾਲਾਂ ਦੇ ਬੱਚੇ ਦੇ ਨਾਲ ਇੱਕ ਭਈਏ ਪ੍ਰਵਾਸੀ ਵੱਲੋਂ ਰੇਪ ਕੀਤਾ, ਕੀ ਚਰਨਜੀਤ ਚੰਨੀ ਉਹਦੇ ਘਰ ਗਏ ਆ? ਕੀ ਬਾਦਲ ਕੇ ਜਾਂ ਝਾੜੂ ਪਾਰਟੀ ਉਹਦੇ ਘਰ ਗਈ ਆ? ਕੀ ਭਗਵੰਤ ਮਾਨ ਨੇ ਉਦੋਂ ਬਿਆਨ ਦਿੱਤਾ ਕਿ ਭਾਈ ਇਹਨੂੰ ਫਲਾਨੀ ਥਾਂ ਇਹਨੂੰ ਕਰੜੀ ਕਰੜੀ ਸਜ਼ਾ ਦਿੱਤੀ ਜਾਵੇ? ਨਹੀਂ ਦਿੱਤਾ ਬਿਆਨ। ਉਸ ਤੋਂ ਬਾਅਦ ਇੱਕ 8 ਸਾਲਾਂ ਦੇ ਹੋਰ ਬੱਚੇ ਦੇ ਨਾਲ ਪ੍ਰਵਾਸੀ ਵੱਲੋਂ ਜਿਹੜਾ ਪ੍ਰਵਾਸੀ ਮਜ਼ਦੂਰ ਵੱਲੋਂ ਜਿਹੜਾ ਕਤਲ ਵੀ ਕੀਤਾ ਜਾਂਦਾ ਤੇ ਰੇਪ ਵੀ ਕੀਤਾ ਜਾਂਦਾ। ਦੱਸੋ ਕਿਤੇ ਚੰਨੀ ਘਰ ਗਿਆ ਹੋਵੇ? ਦੱਸੋ ਕਿਤੇ ਬਾਦਲ ਲਾਣਾ ਜਾਂ ਆਪਾਂ ਮੁੱਖ ਮੰਤਰੀ ਦਾ ਕਿਤੇ ਬਿਆਨ ਸੁਣਿਆ ਹੋਵੇ? ਮੇਰਾ ਕਹਿਣ ਦਾ ਭਾਵ ਤੁਸੀਂ ਇਹ ਹੁਣ ਸਮਝ ਚੁੱਕੇ ਹੋਵੋਗੇ ਕਿ ਮੈਂ ਦੋ ਗੱਲਾਂ ਜਿਹੜੀਆਂ ਇਹ ਜਿਹੜੀਆਂ ਰੇਪ ਦੀਆਂ ਤੇ ਕਤਲ ਦੀਆਂ ਦੋਨੇ ਘਟਨਾਵਾਂ ਜਿਹੜਾ ਕਿ ਇੱਕ ਸਿੱਖਾਂ ਦੇ ਨਾਲ ਜੁੜਦੀ ਆ, ਇੱਕ ਉਹਨਾਂ ਪ੍ਰਵਾਸੀ ਹਿੰਦੂਆਂ ਦੇ ਨਾਲ ਜੁੜਦੀ ਆ। ਜਾਣੀ ਕਿ ਸਾਨੂੰ ਇਹ ਸਿੱਖਾਂ ਨੂੰ ਟਰੋਲ ਕੀਤਾ ਜਾ ਰਿਹਾ ਕਿ ਸਿੱਖ ਭਾਰਤ ਦੇ ਵਿੱਚ ਮਾੜੇ ਨੇ, ਤੇ ਪਰ ਦੂਜੇ ਪਾਸੇ ਜਿਹੜਾ ਸਰੇਆਮ ਇੱਕ ਯੂਪੀ ਬਿਹਾਰ ਤੋਂ ਭਈਏ ਆ ਕੇ ਇਹ ਕੁਕਰਮ ਕਰਦੇ ਆ ਤੇ ਕਤਲ ਵੀ ਕਰਦੇ ਆ ਤੇ ਬੜੀ ਰਹਿਮ ਬੇਦਰਦੀ ਨਾਲ ਬੱਚੇ ਦਾ ਜੋ ਕੁਝ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ, ਹੁਸ਼ਿਆਰਪੁਰ ਦੀ ਘਟਨਾ। ਕਿਤੇ ਭਗਵੰਤ ਮਾਨ ਦਾ ਬਿਆਨ ਆਇਆ ਹੋਵੇ ਕਿ ਭਾਈ ਅਸੀਂ ਕਰੜੀ ਕਰੜੀ ਸਜ਼ਾ ਦੇਵਾਂਗੇ? ਸਗੋਂ ਉਸ ਪਰਿਵਾਰ ਨੂੰ ਪਿੰਡ ਛੱਡ ਕੇ ਜਿਹੜਾ ਜਾਣ ਲਈ ਮਜਬੂਰ ਹੋਣਾ ਪਿਆ, ਪਰ ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਇਹ ਦਿਸ ਗਿਆ ਕਿ ਜਿਹੜਾ ਕਿ 13 ਸਾਲਾਂ ਦੀ ਬੱਚੀ ਦੇ ਨਾਲ ਜਿਹਨੇ ਜਬਰ ਜਨਾਹ ਕੀਤਾ ਕਿ ਉਹਦੇ ਪੱਗ ਬੰਨ੍ਹੀ ਆ ਤੇ ਉਹਦੇ ਜਿਹੜੇ ਇੱਕ ਦਾੜਾ ਰੱਖਿਆ ਹੋਇਆ ਹੈਗਾ। ਇਹ ਦਾੜੇ ਭੇੜੀਏ ਵੀ ਰੱਖਦੇ ਆ। ਇਹ ਜਿਵੇਂ ਕਹਿ ਦਈਏ ਕਿ ਇੱਕ ਸਮੁੰਦਰ ਆ, ਇੱਕ ਬਾਗ ਆ, ਬਗੀਚੀ ਆ, ਉਹਦੇ ਵਿੱਚ ਸ਼ੇਰ, ਬਘਿਆੜ, ਚਿੱਤੇ, ਹੋਰ ਜਾਨਵਰ ਰਹਿੰਦੇ ਆ। ਇਸ ਤਰ੍ਹਾਂ ਇੱਕ ਸਿੱਖ ਕੌਮ ਆ, ਉਹ ਸਿੱਖ ਕੌਮ ਇੱਕ ਜੰਗਲ ਦੀ ਤਰ੍ਹਾਂ ਗੀ, ਉਹਦੇ ਵਿੱਚ ਸਾਰਾ ਜਾਨਵਰ ਰਹਿੰਦੇ ਆ। ਉਹਦੇ ਵਿੱਚ ਮਾੜੇ ਵੀ ਰਹਿੰਦੇ ਆ, ਉਹਦੇ ਵਿੱਚ ਚੰਗੇ ਵੀ ਰਹਿੰਦੇ ਆ ਤੇ ਉਹਦੇ ਵਿੱਚ ਇਹ ਜਾਨਵਰ ਵੀ ਰਹਿੰਦੇ ਆ ਕਿ ਇੱਕ ਦੂਜੇ ਨੂੰ ਖਾ ਜਾਂਦੇ ਆ। ਸਿੱਖੀ ਉਸ ਤਰ੍ਹਾਂ ਗੀ, ਇਹਦੇ ਵਿੱਚ ਬੜੇ ਮਾੜੇ ਵੀ ਆ ਤੇ ਬੜੇ ਚੰਗੇ ਵੀ ਆ। ਹਰ ਇੱਕ ਧਰਮ ਦੇ ਵਿੱਚ ਹੁੰਦਾ, ਹਰ ਇੱਕ ਪਾਰਟੀ ਦੇ ਵਿੱਚ ਹੁੰਦਾ, ਹਰ ਇੱਕ ਸੰਸਥਾ ਦੇ ਵਿੱਚ ਬੰਦੇ ਹੁੰਦੇ ਆ, ਨਾ ਕਿ ਸਾਰਾ ਮਾੜਾ। ਜਦੋਂ ਪੰਚਾਇਤਾਂ ਨੇ ਉਦੋਂ ਮਤੇ ਪਾਉਣੇ ਸ਼ੁਰੂ ਕਰ ਦਿੱਤੇ ਤਾਂ ਸਿੱਧੀਆਂ ਜਿਹੜਾ ਪ੍ਰਵਾਸੀਆਂ ਵੱਲੋਂ ਜਿਹੜਾ ਧਮਕੀਆਂ ਦਿੱਤੀਆਂ ਗਈਆਂ, ਭਗਵੰਤ ਮਾਨ ਚੁੱਪ ਆ। ਬੜੀ ਇਹ ਜਿਹੜੀ ਇਹ ਰਾਜਨੀਤੀ ਆ ਜਿਹੜੀ ਬੜਾ ਕੁਝ ਕਰਾਉਂਦੀ ਆ। ਅੱਜ ਧੜਾ ਧੜ ਜਿਹੜੇ ਫੇਕ ਐਨਕਾਊਂਟਰ ਹੋ ਰਹੇ ਆ ਤੇ ਕਿਉਂ ਹੋ ਰਹੇ ਆ? ਸਿਰਫ ਇੱਕ ਵੋਟਾਂ ਦੀ ਰਾਜਨੀਤੀ ਕਿ ਸਾਨੂੰ ਵੋਟਾਂ ਜਿੱਤ ਦਿਓ, ਬੇਸ਼ੱਕ ਅੱਧਾ ਪੰਜਾਬ ਮਾਰਨਾ ਪੈ ਜੇ। ਇਹੀ ਹਾਲ ਜਿਹੜਾ ਕਿ ਕਈ ਕਈ ਹੋਰ ਮੰਤਰੀਆਂ, ਪ੍ਰਧਾਨ ਮੰਤਰੀਆਂ ਤੇ ਮੁੱਖ ਮੰਤਰੀ ਨੇ, ਬੇਅੰਤ ਸਿੰਘ ਨੇ ਕੀਤਾ ਸੀ ਤੇ ਹੋਰ ਕਈਆਂ ਨੇ ਕੀਤਾ, ਜਿਹੜਾ ਕਿ ਬਹੁਤ ਨਿੰਦਣਯੋਗ ਆ ਤੇ ਮਾੜਾ ਹੈਗਾ। ਠੀਕ ਹੈ ਕਿ ਭਾਈ ਜਿਸ ਦੇ ਉੱਪਰ ਕੋਈ ਵੀ ਜਿਹੜਾ ਕ੍ਰਾਈਮ ਆ, ਉਹਨੂੰ ਫੜੋ, ਉਹ ਤੇ ਫੜ ਕੇ ਪਰਚਾ ਦਰਜ ਕਰੋ ਤੇ ਉਹਨੂੰ ਜੇਲ੍ਹ ਦੇ ਸਲਾਖਾਂ ਵਿੱਚ ਸੁੱਟੋ। ਇਹ ਕਾਨੂੰਨ ਕਹਿੰਦਾ ਹੈਗਾ, ਪਰ ਕਾਨੂੰਨ ਆਪਣੇ ਹੱਥਾਂ 'ਚ ਕੌਣ ਲੈ ਰਿਹਾ ਅੱਜ? ਪੰਜਾਬ ਪੁਲਿਸ। ਅਗਲੀ ਵੱਡੀ ਖਬਰ ਜੁੜੀ ਆ ਪਟਿਆਲੇ ਤੋਂ। ਜਿਹੜਾ ਕੱਚੇ ਕਾਮੇ ਸੀ, ਮੁਲਾਜ਼ਮ ਸੀ ਜਿਹੜਾ, ਤੇ ਉਹਨਾਂ ਨੂੰ ਉਹਨੇ ਧਰਨਾ ਦਿੱਤਾ ਸੀ ਤੇ ਉਹਨਾਂ ਨੂੰ ਕੁੱਟ-ਕੁੱਟ ਕੇ ਅੱਜ ਪੁਲਿਸ ਵੱਲੋਂ, ਜਿਹੜਾ ਪ੍ਰਸ਼ਾਸਨ ਵੱਲੋਂ ਬੱਸਾਂ ਵਿੱਚ ਸੁੱਟਿਆ ਗਿਆ ਧੱਕੇ ਦੇ ਨਾਲ। ਕਿ ਆਜ਼ਾਦੀ, ਇਹ ਵੀ ਆਜ਼ਾਦੀ ਨਹੀਂ ਕਿ ਜਿਹੜੇ ਕੱਚੇ ਮੁਲਾਜ਼ਮ ਆ ਉਹ ਪੱਕੇ ਹੋਣ ਦੀ ਖਾਤਰ ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਵੀ ਨਹੀਂ ਕਰ ਸਕਦੇ, ਤਾਂ ਪੁਲਿਸ ਵੱਲੋਂ ਅੱਜ ਡਾਂਗਾਂ ਦੇ ਨਾਲ ਕੁੱਟਿਆ ਗਿਆ, ਬੇਰਹਿਮੀ ਦੇ ਨਾਲ ਉਹਨਾਂ ਨੂੰ ਘੜੀਸਿਆ ਗਿਆ, ਬੱਸਾਂ ਵਿੱਚ ਸੁੱਟਿਆ ਗਿਆ, ਜਿਹੜਾ ਬਹੁਤ ਹੀ ਨਿੰਦਣਯੋਗ ਕਾਰਾ ਹੈਗਾ ਇਹ ਸਰਕਾਰ ਦਾ। ਤੇ ਅਗਲੀ ਖਬਰ ਜੁੜੀ ਆ ਬਿਕਰਮ ਮਜੀਠੀਏ ਦੇ ਨਾਲ। ਇਹ ਦੱਸਿਆ ਜਾ ਰਿਹਾ, ਖਬਰ ਆਈ ਹੈ ਕਿ ਬਿਕਰਮ ਮਜੀਠੀਏ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਵਧਦੀਆਂ ਨਜ਼ਰ ਆ ਰਹੀਆਂ ਨੇ ਕਿ ਬਿਕਰਮ ਮਜੀਠੀਏ ਦੇ ਨਾਲ ਉਹਦੇ ਸਾਲੇ ਨੂੰ ਜਿੱਥੇ ਕਿ ਸੰਮਨ ਹੋਏ ਸੀ, ਵਾਰੰਟ ਜਾਰੀ ਹੋਏ ਸੀ ਗ੍ਰਿਫਤਾਰੀ ਦੇ, ਉੱਥੇ ਹੁਣ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਗ੍ਰਿਫਤਾਰੀ ਆ ਉਹਨਾਂ ਦੀ ਪਤਨੀ ਦੀ ਕਦੋਂ ਵੀ ਸੰਭਵ ਆ। ਇਹ ਸੂਤਰਾਂ ਤੋਂ ਜਿਹੜੀ ਵੱਡੀ ਜਾਣਕਾਰੀ, ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਇਸ ਤੋਂ ਬਾਅਦ ਜਿਹੜਾ ਅਕਾਲੀ ਦਲ ਦੇ ਉੱਪਰ ਵੀ ਜਿਹੜਾ ਸੁਖਬੀਰ ਬਾਦਲ ਦੇ ਉੱਪਰ ਵੀ ਜਿਹੜਾ ਪਰਚਾ ਦਰਜ ਜਿਹੜਾ ਸਰਕਾਰ ਕਰ ਸਕਦੀ ਆ। ਇਹ ਵੀ ਵੱਡੀ ਖਬਰ ਤੁਹਾਨੂੰ ਦੱਸ ਦਈਏ, ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਜਿੱਥੇ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਆ ਤੇ ਉੱਥੇ ਹੀ ਜਿਹੜਾ ਕਿ ਉਹਨਾਂ ਦੀ ਧਰਮ ਪਤਨੀ ਮਜੀਠੀ ਤੋਂ ਐਮਐਲਏ ਆ ਜਿਹੜਾ, ਉਹ ਵੀ ਦੱਸਿਆ ਜਾ ਰਿਹਾ ਕਿ ਉਹਦੀ ਵੀ ਜਿਹੜਾ ਗ੍ਰਿਫਤਾਰੀ ਹੋ ਸਕਦੀ ਆ ਅਤੇ ਨਾਲ ਹੋਰ ਕਿਹੜੇ ਕਿਹੜੇ ਬੰਦੇ ਆ, ਕਿਹੜੇ ਕਿਹੜੇ ਗ੍ਰਿਫਤਾਰ ਕੀਤੇ ਜਾ ਸਕਦੇ ਆ, ਇਹ ਵੀ ਵੱਡਾ ਇੱਕ ਸਵਾਲ ਆ। ਜੇਕਰ ਸੁਖਬੀਰ ਬਾਦਲ ਦੀ ਗ੍ਰਿਫਤਾਰੀ, ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਆ, ਕੀ ਸੰਭਵ ਆ? ਪਰ ਇਹ ਜਦੋਂ ਆਪਾਂ ਕਹਿੰਦੇ ਆ ਕਿ ਭਾਈ ਜਿਸ ਨੇ ਮਾੜਾ ਕੰਮ ਕੀਤਾ, ਜਿਹਨੇ ਜੋ ਕੁਝ ਕੀਤਾ, ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਆ। ਪਰ ਇੱਥੇ ਜਿਹੜਾ ਕਿ ਧੱਕਾ ਗਾ ਉਹ ਨਹੀਂ ਕਰਨਾ ਚਾਹੀਦਾ, ਚਾਹੇ ਕਿਸੇ ਹੀ ਮਰਜ਼ੀ ਪਾਰਟੀ ਦਾ ਬੰਦਾ ਹੋਵੇ। ਇਹ ਨਹੀਂ ਕਿ ਅੱਜ ਆਮ ਆਦਮੀ ਪਾਰਟੀ ਸਰਕਾਰ ਆ, ਕੱਲ੍ਹ ਨੂੰ ਕਿਸੇ ਦੂਜੇ ਤੀਜੇ ਦੀ ਹੋਰ ਬਣ ਜੂ, ਉਹ ਕਹੂਗਾ ਜੀ ਮੈਂ ਆਪਣੀਆਂ ਰੜਕਾਂ ਕੱਢਣੀਆਂ ਨੇ। ਹੁਣ ਗੱਲ ਕਰ ਲਈਏ ਪੰਜਾਬ ਪੁਲਿਸ ਦੀ, ਜਿਹੜਾ ਪੰਜਾਬ ਪੁਲਿਸ ਦੇ ਉੱਪਰ ਜਿਹੜਾ ਇੱਕ ਸ਼ਿਕੰਜਾ ਕੱਸਿਆ ਜਾ ਰਿਹਾ, ਧੜਾ ਧੜਾ ਜਿਹੜਾ ਸਸਪੈਂਡ ਕੀਤੇ ਜਾ ਰਹੇ ਆ, ਚਾਹੇ ਉਹ ਤਰਨਤਾਰਨ ਦੀ ਜਦੋਂ ਸੀਟ ਹੋਈ ਸੀ, ਜਿਮਨੀ ਚੋਣ ਹੋਈ ਸੀ, ਉਹਨੂੰ ਲੈ ਕੇ ਜਿਹੜਾ ਐਸਐਸਪੀ ਤੋਂ ਲੈ ਕੇ ਬਾਅਦ ਵਿੱਚ ਦੋ ਡੀਐਸਪੀ ਸਸਪੈਂਡ ਕੀਤੇ ਜਾ ਰਹੇ ਆ। ਉਸ ਤੋਂ ਬਾਅਦ ਜਲੰਧਰ ਦੇ ਵਿੱਚ ਜੋ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਜਿਹੜਾ ਇੱਕ ਦਰਿੰਦੇ ਵੱਲੋਂ ਜਿਹੜਾ ਉੱਥੇ ਦਰਿੰਦਗੀ ਕੀਤੀ ਤੇ ਪੁਲਿਸ ਤੇ ਦੋਸ਼ ਲੱਗਿਆ ਕਿ ਪੁਲਿਸ ਨੇ 2 ਘੰਟੇ ਜਿਹੜਾ ਕਿ ਚਾਹ ਪੀ ਕੇ ਉਹਨਾਂ ਦੇ ਘਰ ਕਿ ਵਾਪਸ ਆ ਗਈ, ਕਿ ਜਿਹੜਾ ਇੱਕ ਏਐਸਆਈ ਆ ਅਤੇ ਹੋਰ ਡੀਐਸਪੀ ਦੇ ਤਹਿਤ ਜਿਹੜਾ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਦੱਸਿਆ ਜਾ ਰਿਹਾ ਸੀ ਕਿ ਉਹਨਾਂ ਨੇ ਇੱਕ ਢਿੱਲੀ ਕਾਰਗੁਜ਼ਾਰੀ ਕੀਤੀ ਆ। ਕੀ ਗੱਲ ਪੁਲਿਸ ਇਸ ਕੰਮ ਵਿੱਚ ਰਹਿ ਗਈ ਆ ਕਿ ਤੁਸੀਂ ਤਨਖਾਹ ਲੈਂਦੇ ਹੋ 80-80 ਹਜ਼ਾਰ, 90-90, ਕੋਈ 70, ਕੋਈ 75, ਚਲੋ ਜਿੰਨੀ ਮਰਜ਼ੀ ਆ। ਕਾਨੂੰਨ ਦੀ ਤੁਹਾਡੇ ਵਰਦੀ ਪਾਈ ਆ, ਘੱਟੋ ਘੱਟ ਉਹਦਾ ਤਾਂ ਤੁਸੀਂ ਉਹਦਾ ਤਾਂ ਮੁੱਲ ਮੋੜ ਦਿਓ। ਜੇਕਰ ਉਹੀ ਕੰਮ ਲੋਕਾਂ ਨੂੰ ਕਰਨੇ ਪੈ ਰਹੇ ਨੇ ਤੇ ਫਿਰ ਤੁਹਾਨੂੰ ਤਨਖਾਹਾਂ ਕਾਹਦੀਆਂ ਨੇ? ਇਸ ਕਰਕੇ ਠੀਕ ਆ ਕਿ ਭਾਈ ਇਹਨਾਂ ਤੇ ਵੀ ਜਿਹੜਾ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ, ਜਿਹੜਾ ਕਿ ਸਹੀ ਆਪਣੀ ਡਿਊਟੀ ਨੂੰ ਨਹੀਂ ਨਿਭਾਉਂਦੇ। ਤੇ ਅਗਲੀ ਖਬਰ ਤੱਕ ਦਿਓ ਨੂੰ ਇਜਾਜ਼ਤ, ਤੇ ਅਗਲੀ ਖਬਰ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰਾਜਨੀਤੀ ਆ ਜਿਹੜੀ ਬੜਾ ਕੁਝ ਕਰਾਉਂਦੀ ਆ।
ਅੱਜ ਧੜਾ ਧੜ ਜਿਹੜੇ ਫੇਕ ਐਨਕਾਊਂਟਰ ਹੋ ਰਹੇ ਆ, ਤੇ ਕਿਉਂ ਹੋ ਰਹੇ ਆ? ਸਿਰਫ ਇੱਕ ਵੋਟਾਂ ਦੀ ਰਾਜਨੀਤੀ, ਤੇ ਸਾਨੂੰ ਵੋਟਾਂ ਜਿੱਤ ਦਿਓ, ਬੇਸ਼ੱਕ ਅੱਧਾ ਪੰਜਾਬ ਮਾਰਨਾ ਪੈ ਜੇ। ਇਹੀ ਹਾਲ ਜਿਹੜਾ ਕਿ ਕਈ ਕਈ ਹੋਰ ਮੰਤਰੀਆਂ, ਪ੍ਰਧਾਨ ਮੰਤਰੀਆਂ ਤੇ ਮੁੱਖ ਮੰਤਰੀ ਨੇ, ਬੇਅੰਤ ਸਿੰਘ ਨੇ ਕੀਤਾ ਸੀ ਤੇ ਹੋਰ ਕਈਆਂ ਨੇ ਕੀਤਾ, ਜਿਹੜਾ ਕਿ ਬਹੁਤ ਨਿੰਦਣਯੋਗ ਆ ਤੇ ਮਾੜਾ ਹੈਗਾ। ਠੀਕ ਹੈ ਕਿ ਭਾਈ ਜਿਸ ਦੇ ਉੱਪਰ ਕੋਈ ਵੀ ਜਿਹੜਾ ਕ੍ਰਾਈਮ ਆ, ਉਹਨੂੰ ਫੜੋ ਤੇ ਫੜ ਕੇ ਪਰਚਾ ਦਰਜ ਕਰੋ ਤੇ ਉਹਨੂੰ ਜੇਲ੍ਹ ਦੇ ਸਲਾਖਾਂ ਵਿੱਚ ਸੁੱਟੋ। ਇਹ ਕਾਨੂੰਨ ਕਹਿੰਦਾ ਹੈਗਾ, ਪਰ ਕਾਨੂੰਨ ਆਪਣੇ ਹੱਥਾਂ 'ਚ ਕੌਣ ਲੈ ਰਿਹਾ ਅੱਜ? ਪੰਜਾਬ ਪੁਲਿਸ। ਅਗਲੀ ਵੱਡੀ ਖਬਰ ਜੁੜੀ ਆ ਪਟਿਆਲੇ ਤੋਂ। ਜਿਹੜਾ ਕੱਚੇ ਕਾਮੇ ਸੀ, ਮੁਲਾਜ਼ਮ ਸੀ ਜਿਹੜਾ, ਤੇ ਉਹਨਾਂ ਨੂੰ ਉਹਨੇ ਧਰਨਾ ਦਿੱਤਾ ਸੀ ਤੇ ਉਹਨਾਂ ਨੂੰ ਕੁੱਟ-ਕੁੱਟ ਕੇ ਅੱਜ ਪੁਲਿਸ ਵੱਲੋਂ ਜਿਹੜਾ ਪ੍ਰਸ਼ਾਸਨ ਵੱਲੋਂ ਬੱਸਾਂ ਵਿੱਚ ਸੁੱਟਿਆ ਗਿਆ ਧੱਕੇ ਦੇ ਨਾਲ। ਕਿ ਆਜ਼ਾਦੀ, ਇਹ ਵੀ ਆਜ਼ਾਦੀ ਨਹੀਂ ਕਿ ਜਿਹੜੇ ਕੱਚੇ ਮੁਲਾਜ਼ਮ ਆ ਉਹ ਪੱਕੇ ਹੋਣ ਦੀ ਖਾਤਰ ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਵੀ ਨਹੀਂ ਕਰ ਸਕਦੇ, ਤਾਂ ਪੁਲਿਸ ਵੱਲੋਂ ਅੱਜ ਡਾਂਗਾਂ ਦੇ ਨਾਲ ਕੁੱਟਿਆ ਗਿਆ, ਬੇਰਹਿਮੀ ਦੇ ਨਾਲ ਉਹਨਾਂ ਨੂੰ ਘੜੀਸਿਆ ਗਿਆ, ਬੱਸਾਂ ਵਿੱਚ ਸੁੱਟਿਆ ਗਿਆ, ਜਿਹੜਾ ਬਹੁਤ ਹੀ ਨਿੰਦਣਯੋਗ ਕਾਰਾ ਹੈਗਾ ਇਹ ਸਰਕਾਰ ਦਾ। ਤੇ ਅਗਲੀ ਖਬਰ ਜੁੜੀ ਆ ਬਿਕਰਮ ਮਜੀਠੀਏ ਦੇ ਨਾਲ। ਇਹ ਦੱਸਿਆ ਜਾ ਰਿਹਾ, ਖਬਰ ਆਈ ਹੈ ਕਿ ਬਿਕਰਮ ਮਜੀਠੀਏ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਵਧਦੀਆਂ ਨਜ਼ਰ ਆ ਰਹੀਆਂ ਨੇ, ਕਿ ਬਿਕਰਮ ਮਜੀਠੀਏ ਦੇ ਨਾਲ ਉਹਦੇ ਸਾਲੇ ਨੂੰ ਜਿੱਥੇ ਕਿ ਸੰਮਨ ਹੋਏ ਸੀ, ਵਾਰੰਟ ਜਾਰੀ ਹੋਏ ਸੀ ਗ੍ਰਿਫਤਾਰੀ ਦੇ, ਉੱਥੇ ਹੁਣ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਗ੍ਰਿਫਤਾਰੀ ਆ ਉਹਨਾਂ ਦੀ ਪਤਨੀ ਦੀ ਕਦੋਂ ਵੀ ਸੰਭਵ ਆ। ਇਹ ਸੂਤਰਾਂ ਤੋਂ ਜਿਹੜੀ ਵੱਡੀ ਜਾਣਕਾਰੀ, ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਇਸ ਤੋਂ ਬਾਅਦ ਜਿਹੜਾ ਅਕਾਲੀ ਦਲ ਦੇ ਉੱਪਰ ਵੀ ਜਿਹੜਾ ਸੁਖਬੀਰ ਬਾਦਲ ਦੇ ਉੱਪਰ ਵੀ ਜਿਹੜਾ ਪਰਚਾ ਦਰਜ ਜਿਹੜਾ ਸਰਕਾਰ ਕਰ ਸਕਦੀ ਆ। ਇਹ ਵੀ ਵੱਡੀ ਖਬਰ ਤੁਹਾਨੂੰ ਦੱਸ ਦਈਏ, ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਜਿੱਥੇ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਤੇ ਉੱਥੇ ਹੀ ਜਿਹੜਾ ਕਿ ਉਹਨਾਂ ਦੀ ਧਰਮ ਪਤਨੀ ਮਜੀਠੀ ਤੋਂ ਐਮਐਲਏ ਆ ਜਿਹੜਾ, ਉਹ ਵੀ ਦੱਸਿਆ ਜਾ ਰਿਹਾ ਕਿ ਉਹਦੀ ਵੀ ਜਿਹੜਾ ਗ੍ਰਿਫਤਾਰੀ ਹੋ ਸਕਦੀ ਆ, ਅਤੇ ਨਾਲ ਹੋਰ ਕਿਹੜੇ ਕਿਹੜੇ ਬੰਦੇ ਆ, ਕਿਹੜੇ ਕਿਹੜੇ ਗ੍ਰਿਫਤਾਰ ਕੀਤੇ ਜਾ ਸਕਦੇ ਆ, ਇਹ ਵੀ ਵੱਡਾ ਇੱਕ ਸਵਾਲ ਆ। ਜੇਕਰ ਸੁਖਬੀਰ ਬਾਦਲ ਦੀ ਗ੍ਰਿਫਤਾਰੀ, ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਬਾਦਲ ਦੀ ਗ੍ਰਿਫਤਾਰੀ ਹੋ ਸਕਦੀ ਆ, ਕੀ ਸੰਭਵ ਆ? ਪਰ ਇਹ ਜਦੋਂ ਆਪਾਂ ਕਹਿੰਦੇ ਆ ਕਿ ਭਾਈ ਜਿਸ ਨੇ ਮਾੜਾ ਕੰਮ ਕੀਤਾ, ਜਿਹਨੇ ਜੋ ਕੁਝ ਕੀਤਾ, ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਆ। ਪਰ ਇੱਥੇ ਜਿਹੜਾ ਕਿ ਧੱਕਾ ਗਾ ਉਹ ਨਹੀਂ ਕਰਨਾ ਚਾਹੀਦਾ, ਚਾਹੇ ਕਿਸੇ ਮਰਜ਼ੀ ਪਾਰਟੀ ਦਾ ਬੰਦਾ ਹੋਵੇ। ਇਹ ਨਹੀਂ ਕਿ ਅੱਜ ਆਮ ਆਦਮੀ ਪਾਰਟੀ ਸਰਕਾਰ ਆ ਕੱਲ੍ਹ ਨੂੰ ਕਿਸੇ ਦੂਜੇ ਤੀਜੇ ਦੀ ਹੋਰ ਬਣ ਜੂ, ਉਹ ਕਹੂਗਾ ਜੀ ਮੈਂ ਆਪਣੀਆਂ ਰੜਕਾਂ ਕੱਢਣੀਆਂ ਨੇ। ਹੁਣ ਗੱਲ ਕਰ ਲਈਏ ਪੰਜਾਬ ਪੁਲਿਸ ਦੀ, ਜਿਹੜਾ ਪੰਜਾਬ ਪੁਲਿਸ ਦੇ ਉੱਪਰ ਜਿਹੜਾ ਇੱਕ ਸਕੰਜਾ ਕੱਸਿਆ ਜਾ ਰਿਹਾ, ਧੜਾ ਧੜਾ ਜਿਹੜਾ ਸਸਪੈਂਡ ਕੀਤੇ ਜਾ ਰਹੇ ਆ, ਚਾਹੇ ਉਹ ਤਰਨਤਾਰਨ ਦੀ ਜਦੋਂ ਸੀਟ ਹੋਈ ਸੀ, ਜਿਮਨੀ ਚੋਣ ਹੋਈ ਸੀ, ਉਹਨੂੰ ਲੈ ਕੇ ਜਿਹੜਾ ਐਸਐਸਪੀ ਤੋਂ ਲੈ ਕੇ ਬਾਅਦ ਵਿੱਚ ਦੋ ਡੀਐਸਪੀ ਸਸਪੈਂਡ ਕੀਤੇ ਜਾ ਰਹੇ ਆ। ਉਸ ਤੋਂ ਬਾਅਦ ਜਲੰਧਰ ਦੇ ਵਿੱਚ ਜੋ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਜਿਹੜਾ ਇੱਕ ਦਰਿੰਦੇ ਵੱਲੋਂ ਜਿਹੜਾ ਉੱਥੇ ਦਰਿੰਦਗੀ ਕੀਤੀ ਤੇ ਪੁਲਿਸ ਤੇ ਦੋਸ਼ ਲੱਗਿਆ ਕਿ ਪੁਲਿਸ ਨੇ 2 ਘੰਟੇ ਜਿਹੜਾ ਕਿ ਚਾਹ ਪੀ ਕੇ ਉਹਨਾਂ ਦੇ ਘਰ ਕਿ ਵਾਪਸ ਆ ਗਈ, ਕਿ ਜਿਹੜਾ ਇੱਕ ਏਐਸਆਈ ਆ ਅਤੇ ਹੋਰ ਡੀਐਸਪੀ ਦੇ ਤਹਿਤ ਜਿਹੜਾ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਦੱਸਿਆ ਜਾ ਰਿਹਾ ਸੀ ਕਿ ਉਹਨਾਂ ਨੇ ਇੱਕ ਢਿੱਲੀ ਕਾਰਗੁਜ਼ਾਰੀ ਕੀਤੀ ਆ। ਕੀ ਗੱਲ ਪੁਲਿਸ ਇਸ ਕੰਮ ਵਿੱਚ ਰਹਿ ਗਈ ਆ ਕਿ ਤੁਸੀਂ ਤਨਖਾਹ ਲੈਂਦੇ ਹੋ 80-80 ਹਜ਼ਾਰ, 90-90, ਕੋਈ 70, ਕੋਈ 75, ਚਲੋ ਜਿੰਨੀ ਮਰਜ਼ੀ ਆ। ਕਾਨੂੰਨ ਦੀ ਤੁਹਾਡੇ ਵਰਦੀ ਪਾਈ ਆ, ਘੱਟੋ ਘੱਟ ਉਹਦਾ ਤਾਂ ਤੁਸੀਂ ਉਹਦਾ ਤਾਂ ਮੁੱਲ ਮੋੜ ਦਿਓ। ਜੇਕਰ ਉਹੀ ਕੰਮ ਲੋਕਾਂ ਨੂੰ ਕਰਨੇ ਪੈ ਰਹੇ ਨੇ ਤੇ ਫਿਰ ਤੁਹਾਨੂੰ ਤਨਖਾਹਾਂ ਕਾਹਦੀਆਂ ਨੇ? ਇਸ ਕਰਕੇ ਠੀਕ ਆ ਕਿ ਭਾਈ ਇਹਨਾਂ ਤੇ ਵੀ ਜਿਹੜਾ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ, ਜਿਹੜਾ ਕਿ ਸਹੀ ਆਪਣੀ ਡਿਊਟੀ ਨੂੰ ਨਹੀਂ ਨਿਭਾਉਂਦੇ। ਤੇ ਅਗਲੀ ਖਬਰ ਤੱਕ ਦਿਓ ਇਜਾਜ਼ਤ, ਤੇ ਅਗਲੀ ਖਬਰ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।